ਫਿਰ ਦੱਸੋ ਬੇਬੇ, ਕਿਤੇ ਤੁਸੀਂ ਘੁੰਮਣ ਘਾਮਣ ਵੀ ਗਏ ਹੋਵੋਗੇ, ਕੋਈ ਮੇਲਿਆਂ 'ਤੇ ਗਏ ਹੋਵੋਗੇ, ਉਦੋਂ ਮੇਲਿਆਂ 'ਤੇ ਬਹੁਤ ਜਾਂਦੀਆਂ ਸੀਗੀਆਂ, ਹੈ ਨਾ?
ਹਾਂ ਭਾਈ। ਹਾਂ, ਮੇਲਿਆਂ 'ਤੇ ਜਾਂਦੀਆਂ ਤੇ ਭਾਈ।
ਮੇਲੇ 'ਤੇ ਤੁਸੀਂ ਕਦੇ ਗਏ ਸੀ ਫਿਰ?
ਹਾਂ, ਮੈਂ ਕੇਰਾਂ ਗਈ ਸੀ ਭਾਈ ਤੇਰੇ ਬਾਪੂ ਨਾਲ ਸਾਈਕਲ 'ਤੇ।
ਮੇਰੇ ਬਾਪੂ ਜੀ ਨਾਲ?
ਤੇਰੇ ਬਾਪੂ ਨਾਲ ਗਏ ਤੇ ਅਸੀਂ, ਮੈਂ ਸਾਈਕਲ 'ਤੇ ਗਈ ਸੀ। ਅਸੀਂ ਦੋਏ ਦੋਨੇ ਜੀ ਸਾਈਕਲ 'ਤੇ ਗਏ ਤੇ ਛਪਾਰ ਦੇ ਮੇਲੇ 'ਤੇ।
ਅੱਛਾ। ਹਾਂ। ਹੂੰ। ਛਪਾਰ ਦੇ ਮੇਲੇ, ਅੱਛਾ।
ਅੱਛਾ ਭਾਈ ਉਹ ਹਾਂ, ਛਪਾਰ ਦੇ ਮੇਲੇ।
ਹੂੰ।
ਉਹ ਜਾਂ ਮੇਰੇ ਹੱਥਾਂ 'ਤੇ ਫਿੰਸੀਆਂ ਜਿਹੀਆਂ ਹੁੰਦੀਆਂ, ਕਹਿੰਦੇ ਤੂੰ ਉੱਥੇ ਬਾਬਾ ਚੜ੍ਹਾ ਕੇ ਆ।
ਅੱਛਾ।
ਮੈਨੂੰ ਕਿਸੇ ਨੇ ਦੱਸਿਆ।
ਅੱਛਾ।
ਉੱਥੋਂ ਫਿਰ ਬਾਬੇ ਲੈ ਕੇ ਨਾ ਚਾਂਦੀ ਦੇ, ਫਿਰ ਮੈਂ ਉਹ ਚੜ੍ਹਾ ਕੇ ਆਈ।
ਹਾਂ।
ਅਸੀਂ ਉੱਥੇ ਮੱਥਾ ਮੁੱਥਾ ਟੇਕਿਆ, ਸਾਰੇ ਬਾਬੇ ਦੇ ਮਿੱਟੀ ਕੱਢੀ।
ਹੂੰ।
ਮਿੱਟੀ ਮੁੱਟੀ ਕੱਢ ਕੇ ਭਾਈ ਫਿਰ ਅਸੀਂ ਲੈ ਲਈ ਪਾਥੀ।
ਹਾਂ।
ਕੁਛ ਲੈ ਲਈ, ਕੁਛ ਲੈ ਲਈ ਵੀਰ ਅਸੀਂ ਬਰਫੀ।
ਹਾਂ।
ਅਸੀਂ ਭਾਈ ਸਾਈਕਲ 'ਤੇ ਆ ਗਏ, ਮੁੜ ਆਏ।
ਹਾਂ।
ਮੁੜ ਕੇ ਆ ਕੇ ਰਾਹ 'ਚ ਆ ਗਈ ਮੋਟਰ ਚੱਲਦੀ ਤੀ ਠੰਡੇ ਪਾਣੀ ਵਾਲੀ, ਪਾਣੀ ਪੀ ਲਿਆ ਉੱਥੇ, ਫਿਰ ਬਹਿ ਗਏ ਸਾਵੇਂ, ਦਮ ਲੈ ਲਿਆ।
ਹੂੰ। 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 ਹੂੰ।
ਉੱਥੇ ਦਮ ਦੁਮ ਲੈ ਕੇ ਫਿਰ ਅਸੀਂ ਖਾਧੀ ਭਾਈ ਸਮਾਰ ਕੇ ਬਰਫੀ ਖਾਧੀ, ਬਰਫੀ ਖਾਧੀ, ਪਾਥੀ ਖਾਧੀ ਦੋਹਾਂ ਜੀਆਂ ਨੇ।
ਬਰਫੀ। ਨਾਲੇ ਪਾਥੀ ਕੱਢੀ, ਉਹ ਖਾਧੀ ਹੈ?
ਹਾਂ, ਮੈਂ ਪਾਥੀ ਖਾਧੀ ਥੋੜ੍ਹੀ ਥੋੜ੍ਹੀ, ਨਾਲੇ ਬਰਫੀ ਖਾਧੀ।
ਹਾਂ। ਹਾਂ। ਹਾਂ, ਉੱਥੋਂ ਦੀ ਪਾਥੀ ਮਸ਼ਹੂਰ ਹੈ ਨਾ?
ਹਾਂ, ਪਾਥੀ ਮਸ਼ਹੂਰ ਹੈ।
ਹਾਂ।
ਆਥਣ ਨੂੰ ਘਰੇ ਲਿਆਂਦੀ, ਘਰੇ ਲਿਆ ਕੇ ਫਿਰ ਆਥਣੇ ਦੁੱਧ 'ਚ ਪਾ ਕੇ ਖਾਧੀ।
ਅੱਛਾ, ਦੁੱਧ 'ਚ ਪਾ ਕੇ ਸਵਾਦ ਲੱਗਦੀ ਹੈ?
ਹਾਂ ਹਾਂ, ਦੁੱਧ 'ਚ ਪਾ ਕੇ ਫੇਰ ਖਾਧੀ।
ਹਾਂ।
ਜਦ ਇਹੋ ਜਿਹੇ ਮੇਲੇ 'ਤੇ ਵੀਰੇ ਨਾਲੇ ਜਾਂ ਤਾਂ ਇਹ ਵੀ ਨਹੀਂ ਕਿਹਾ, ਇਹ ਹੈਗੀ ਤੀ ਜ਼ਿਆਦਾ ਜਦ ਇੱਧਰ ਹੀ ਹੁੰਦੇ ਆਪਾਂ।
ਫਿਰ ਮੇਰੇ ਬਾਪੂ ਜੀ ਨੇ ਤੁਹਾਨੂੰ ਮੇਲੇ 'ਚੋਂ ਕੀ ਦਵਾਇਆ? ਕੀ ਕੁਛ ਦੇਖਿਆ ਤੁਸੀਂ ਮੇਲੇ 'ਚ ਫਿਰ ਉੱਥੇ? ਝੂਟੇ ਝਾਟੇ ਲਏ?
ਨਾ ਬੀਬੀ, ਝੂਟਾ ਨਾ ਲੈ, ਮੈਂ ਤਾਂ ਝੂਟਿਆਂ ਤੋਂ ਡਰਦੀ ਸੀ। ਜਿਹੜੇ ਝੂਟੇ ਲੈਂਦੇ ਤੇ ਨਾ, ਮੈਂ ਤਾਂ ਕਹਿੰਦੀ ਬੂ ਇਹ ਕਿਵੇਂ ਝੂਟੇ ਲੈਂਦੇ ਨੇ, ਹਾਏ ਮੇਰੇ ਤਾਂ ਜਾਨ ਅੱਗੋਂ ਹੀ ਮੇਰਾ ਦਿਲ ਕੰਬਣ ਲੱਗ ਜਾਂਦਾ।
ਹਾਂ। ਝੂਟੇ ਵਾਲਿਆਂ ਨੂੰ ਦੇਖ ਦੇਖ।
ਝੂਟਿਆਂ ਨੂੰ ਦੇਖ ਕੇ ਦੇਖ ਕੇ ਮੈਂ ਨਾ ਭਾਈ, ਮੈਂ ਤਾਂ ਬੀਬੀ ਔਖੀ ਸੀ ਬਈ, ਮੈਂ ਨਹੀਂ ਝੂਟੇ ਝਾਟੇ, ਇੱਧਰ ਝਾਕ ਮਨਾ ਤੂੰ, ਉਹਨੂੰ ਵੀ ਕਹਿੰਦੀ ਸੀ।
ਹਾਂ। ਦੇਖੋ ਬੇਬੇ ਤਮਾਸ਼ੇ ਲਾ ਰਹੀ।
ਉਹ ਕਹਿੰਦਾ, ਹਾਂ, ਉਹ ਕਹਿੰਦਾ ਨਹੀਂ ਤੂੰ ਕਿਉਂ ਡਰਦੀ ਐ, ਉੱਥੇ ਕੀ ਹੁੰਦਾ?
ਮੇਰੇ ਬਾਪੂ ਜੀ ਕਹਿੰਦੇ, ਹਾਂ, ਕੀ ਕਹਿੰਦੇ?
ਹਾਂ, ਕਹਿੰਦਾ ਤੂੰ ਕਿਉਂ ਡਰਦੀ ਐ, ਤੂੰ ਲੈ ਲੈ ਝੂਟਾ ਜੇ ਲੈਣਾ ਹੈ। ਨਾ ਨਾ, ਮੈਂ ਕਿਹਾ ਮੈਂ ਨਹੀਂ ਝੂਟਾ ਲੈਂਦੀ, ਨਾ ਮੈਂ ਨਹੀਂ ਝੂਟਾ ਲੈਣਾ ਹੈਗਾ, ਮੈਨੂੰ ਤਾਂ ਦੇਖ ਕੇ ਹੀ ਡਰ ਲੱਗਦਾ ਉਹਨਾਂ ਨੂੰ, ਮੈਂ ਝੂਟਾ ਕਿਵੇਂ ਲੈ ਲੂੰ?
ਹਾਂ।
ਚੰਗਾ, ਕਹਿੰਦਾ ਮੈਂ ਲੈ ਆਉਣਾ। ਨਾ ਨਾ, ਤੂੰ ਨਾ ਜਾਈਂ, ਮੈਂ ਤਾਂ ਉਹਦੀ ਬਾਂਹ ਫੜ ਲਈ।
ਵੀ ਡਿੱਗ ਜੀ ਝੂਟੇ ਤੋਂ।
ਨਾ ਵੀ ਵਗ ਜੂਗਾ ਭਾਈ, ਡੀਪੂਗਾ ਨਾ ਬੀਬੀ, ਮੈਨੂੰ ਕੌਣ ਸਾਈਕਲ ਤੇ ਲਿਜਾਊ।
ਸਹੀ ਗੱਲ ਹੈ ਬੇਬੇ, ਸੱਚੀ ਤੁਹਾਡੇ ਵਾਲਾ ਟਾਈਮ ਤਾਂ ਬਹੁਤ ਵਧੀਆ ਸੀਗਾ ਨਾ।
ਸੜਾ ਤੇ ਚੁਟਕਲੇ।
ਦੋਨੇ ਜੀ ਗਏ ਤੁਸੀਂ ਹੈਂ, ਮੇਲਿਆਂ 'ਚ ਵੀ ਜਾਂਦੇ ਸੀ ਹੈਂ।
ਹਾਂ, ਮੇਲੇ 'ਤੇ ਵੀ ਜਾਂਦੇ ਤੇ।
ਬਾਪੂ ਦਾ ਜੀ ਕਰਦਾ ਸੀ ਮੈਂ ਝੂਟੇ ਲਵਾਂ, ਤੁਸੀਂ ਤਾਂ ਝੂਟਿਆਂ ਤੋਂ ਵੀ ਰੋਕਤਾ, ਲੈ ਦੱਸ ਵਿਚਾਰੇ ਨੂੰ।
ਮੈਂ ਝੂਟੇ ਤੋਂ ਵੀ ਹਾਂ, ਮੈਂ ਤਾਂ ਰੋਕਤਾ ਭਾਈ, ਨਾ ਤੂੰ ਡਿੱਪੇਂਗਾ ਸਾਈਕਲ ਤੋਂ।
ਹੂੰ।
ਨਾ ਨਾ।
ਫਿਰ ਹੋਰ ਹੋਰ ਫਿਰ ਦੱਸੋ ਮੈਨੂੰ ਤੁਸੀਂ ਵੀ ਨਾ ਮੇਲੇ ਦੇ ਵਿੱਚੋਂ ਕੀ ਕੁਛ ਲਿਆ ਸੀਗਾ?
ਹਾਂ।
ਕੁਛ ਨਹੀਂ ਲਿਆ ਸੀ?
ਉਹ ਜਵਾਕਾਂ ਨੂੰ ਇੱਕ ਲਿਆ ਕੇ ਦੇ ਤੇ ਤੇ ਰਾਜਵਿੰਦਰ ਉਹਨਾਂ ਨੂੰ ਬਾਜੇ ਜੇ।
ਛੁਨਛੁਨੇ ਜੇ। ਅੱਛਾ।
ਉਹ ਨਗੋਜੇ ਲਿਆ ਤੇ ਜਿਹੜੇ ਨਗੋਜੇ ਹੁੰਦੇ ਲੰਮ- ਲੱਕੜ ਦੀ ਦੇ।
ਅੱਛਾ।
ਹਾਂ।
ਜਵਾਕਾਂ ਵਾਸਤੇ ਉਹ ਲਿਆਏ ਹੈਂ?
ਜਵਾਕਾਂ ਵਾਸਤੇ ਉਹਨਾਂ ਨੇ ਇੱਕ ਇੱਕ ਦੋ ਲਿਆਂਦੇ, ਹੁਣ ਇੱਕ ਇੱਕ ਦੋਹਾਂ ਨੂੰ।
ਅੱਛਾ, ਤੇ ਤੁਸੀਂ ਆਪਦੇ ਵਾਸਤੇ ਕੋਈ ਚੂੜੀਆਂ ਚਾੜੀਆਂ ਕੁਛ ਨਹੀਂ ਲਿਆ ਗਾ?
ਹਾਂ। ਨਾ ਬੀਬੀ, ਮੈਂ ਨਹੀਂ ਚੂੜੀਆਂ ਚਾੜੀਆਂ ਲਈਆਂ। ਨਾ, ਮੇਰੇ ਹੈਗੀਆਂ ਸੀ ਹੱਥਾਂ 'ਚ ਪਹਿਲਾਂ, ਫਿਰ ਮੈਂ ਉੱਤੇ ਚੜਾਉਣੀਆਂ ਨੇ ਚੂੜੀਆਂ।
ਅੱਛਾ।
ਉਹ ਤਾਂ ਕਹਿੰਦਾ ਸੀ ਤੂੰ ਲੈ ਲੈ ਜਿਹੜਾ ਕੁਛ ਲੈਣਾ ਹੈ, ਕੋਈ ਹਾਰ ਲੈ ਲੈ, ਨਹੀਂ ਕੋਈ ਕਾਂਟੇ ਲੈ ਲੈ, ਕੋਈ ਬਿੰਦੀ ਲੈ ਲੈ।
ਹਾਂ। ਹਾਂ।
ਮੈਂ ਕਿਹਾ ਨਾ ਸਰਦਾਰ ਜੀ, ਮੈਂ ਨਾ ਬਿੰਦੀ ਲਾਈ ਨਾ ਮੈਂ ਕਾਂਟੇ ਪਾਏ, ਮੇਰੇ ਕੋਲ ਹੈਗੇ ਸੋਨੇ ਦੇ ਕਾਂਟੇ।
ਹਾਂ।
ਹਾਂ, ਮੈਂ ਪਿੱਤਲ ਦੇ ਕਿਉਂ ਲੈਣੇ ਨੇ?
ਅੱਛਾ।
ਹਾਂ।
ਹਾਂ, ਉਦੋਂ ਸੋਨਾ ਬਹੁਤ ਜ਼ਿਆਦਾ ਮਸ਼ਹੂਰ ਜਿਹਾ ਸੀਗਾ ਨਾ।
ਹਾਂ, ਸੋਨੇ।
ਸੋਨੇ ਦੇ ਹੀ ਪਾਇਆ ਕਰਦੇ, ਮੁੱਲ ਦੇ ਕੋਈ ਪਾਉਂਦੀ ਨਹੀਂ ਸੀਗਾ।
ਨਾ ਨਾ, ਮੈਂ ਤਾਂ
ਐਂ ਕਹਿੰਦੇ ਹੁੰਦੇ ਸੀ, ਲੈ ਇਹਨੇ ਤਾਂ ਮੁੱਲ ਦੇ ਪਾ ਰੱਖੇ ਨੇ, ਕੰਨਾਂ 'ਚ ਲੈ, ਇਹਦੇ ਕੋਲ ਤਾਂ ਸੋਨੇ ਦੀਆਂ ਵਾਲੀਆਂ ਬਣੀਆਂ ਕੁੜੇ, ਲੈ ਕੁੜੇ ਸੋਨੇ ਦੇ ਕਾਂਟੇ ਵੀ ਨਹੀਂ ਹੈਗੇ ਇਹਦੇ ਕੋਲ ਤਾਂ।
ਹਾਂ, ਕਾਂਟੇ ਵੀ ਨਹੀਂ ਹੈਗੇ, ਹਾਂ।
ਹਾਂ, ਐਂ ਦੇਖਿਆ ਕਰਦੇ ਪਹਿਲਾਂ ਤਾਂ ਵੀ ਟੂਮਾਂ ਦੇਖਦੇ ਹੈਗੀਆਂ ਨੇ ਕਿ ਨਹੀਂ ਹੈਗੀਆਂ।
ਹਾਂ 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 ਹੈਗੀਆਂ ਕਿ ਨਹੀਂ।
ਹੂੰ, ਸਹੀ ਗੱਲ ਹੈ, ਉਦੋਂ ਘੱਟ ਚੀਜ਼ਾਂ ਖਰੀਦਦੇ ਸੀਗੇ ਨਾ।
ਹਾਂ ਹਾਂ।
ਬਸ ਆਹੀ ਮਾੜੇ ਮੋਟੀਆਂ ਖਰੀਦ ਲੈਂਦੇ ਸੀਗੇ, ਝਾਂਜਰਾਂ ਝੁੰਜਰਾਂ ਜਿਹੀਆਂ, ਇਹੋ ਜਿਹਾ ਕੁਛ ਬਸ।
ਮਾੜੀਆਂ ਮੋਟੀਆਂ ਹੀ। ਨਹੀਂ, ਕਹਿੰਦਾ ਤੂੰ ਬਿੰਦੀ ਲੈ ਲੈ, ਬਿੰਦੀ ਲਾ ਕੇ ਦੇਖ। ਮੈਂ ਕਿਹਾ ਤੂੰ ਕਮਲਾ ਹੈ, ਬਿੰਦੀ ਤਾਂ ਮੈਂ ਵਿਆਹ 'ਚ ਮਕਲਾਵੇ ਨੂੰ ਨਿਕਲ ਲਾਈ, ਮੈਂ ਹੁਣ ਕਿੱਥੇ ਲਾ ਲੂੰ?
ਹਾਂ। ਸੁਰਖੀ ਸੁਰਖੀ ਵੀ ਤੁਸੀਂ ਤਾਂ ਲਾਈ ਨਹੀਂ ਹੈਗੀ।
ਸੁਰਖੀ ਨਾ, ਮੈਂ ਤਾਂ ਸੁਰਖੀ ਨੀ ਲਾਈ, ਮੈਂ ਤਾਂ ਸੱਕ ਲਾਉਂਦੀ ਮਰਦੀ ਹੁੰਦੀ ਵੀਰ।
ਹਾਏ ਇੱਥੇ ਬੁੱਲਾਂ ਦੇ ਤਾਂ ਸੱਕ ਮਲਦੇ ਸੀ ਉਹਨੂੰ ਵੀ, ਮਤਲਬ ਕਿ ਉਹੀ ਸੋਹਣੇ ਹੋ ਜਾਂਦੇ ਸੀ।
ਹਾਂ। ਬੁੱਲਾਂ ਤੇ ਸੱਕ ਮਾਰਦੇ ਤੇ ਹਾਂ। ਹਾਂ, ਸੋਹਣੇ ਹੋ ਜਾਂਦੇ ਤੇ। ਤੇਰਾ ਭਾਈ ਮੇਰੇ ਚਾਚੇ ਦੇ ਮੁੰਡੇ ਦਾ ਵਿਆਹ, ਹੂੰ, ਉਹਦੇ ਵਿਆਹ ਨੂੰ ਮੈਂ ਲਾ ਲਈ ਸੁਰਖੀ।
ਵਾਹ। ਹੂੰ। ਹੂੰ। ਹਾਂ।
ਭੈਣੇ ਬੀਬੀ, ਮੇਰਾ ਤਾਂ ਭਾਈ ਲੜ ਪਿਆ ਮੇਰੇ ਨਾਲ।
ਹਾਂ, ਕੀ ਕਹਿੰਦੇ?
ਹਾਂ, ਕਹਿੰਦਾ ਤੂੰ ਆਹ ਕੀ ਕਰੀ ਫਿਰਦੀ ਆ, ਤੂੰ ਕਰੰਗਾਵਾੜੀ ਤੋਂ ਆਈ ਆਂ,
ਲਾਲ ਬੁੱਲ ਕਰਕੇ ਨੇ ਮਾਮਾ ਜੀ ਕਹਿੰਦੇ ਆ।
ਲਾਲ ਬੁੱਲ ਕਰਕੇ ਆਈ ਆਂ। ਆਹ ਹਾਂ, ਵੱਡਾ ਭਾਈ ਮੇਰਾ, ਇਹ ਕੀ ਕਰੀ ਫਿਰਦੀ ਆ ਤੂੰ, ਲਾ ਇਹਨਾਂ ਨੂੰ।
ਹਾਂ। ਅੱਛਾ। ਹਾਂ।
ਨਾ ਮੈਂ ਵਿਆਹੀ ਹੋਈ ਸੀ।
ਆਏ ਹਾਏ, ਫਿਰ ਵੀ ਨਹੀਂ ਲਾਣ ਦਿੰਦੇ ਸੀ ਨਾ।
ਹਾਂ ਹਾਂ, ਉਹ ਮੈਂ ਤਾਂ ਜਦੇ ਲਾਤੀ। ਮੈਂ
ਤੁਸੀਂ ਫਿਰ ਮੇਲੇ 'ਚ ਗਏ ਹੋ?
ਹਾਂ।
ਤੁਸੀਂ ਫਿਰ ਟੌਰ ਕੱਢ ਕੇ ਗਏ ਸੀ ਮੇਲੇ 'ਚ ਪੂਰੀ?
ਹਾਂ, ਪੂਰੀ ਟੌਰ ਕੱਢ ਕੇ ਗਏ ਤੇ ਵੀਰ, ਜਿਹੜੀ ਹੁੰਦੀ ਆ ਟੌਰ ਕੱਢ ਕੇ ਆਈ ਪੂਰੀ।
ਅੱਛਾ। ਕੀ ਮਤਲਬ ਜੁੱਤੀ ਪੈਰਾਂ 'ਚ ਪਾ ਕੇ?
ਹਾਂ। ਪੈਰਾਂ 'ਚ ਹਾਂ ਜੁੱਤੀ, ਕੱਢਵੀਂ ਜੁੱਤੀ ਨੋਕਾਂ ਵਾਲੀ।
ਹਾਂ। ਅੱਛਾ। ਹਾਏ ਵਾਹ ਬਈ ਵਾਹ, ਕੱਢਵੀਂ ਜੁੱਤੀ ਪਾਈ ਹੋਈ।
ਹਾਂ, ਕੱਢਵੀਂ ਜੁੱਤੀ, ਕੱਢਵੀਂ ਜੁੱਤੀ ਤੇਰੇ ਬਾਪੂ ਦੇ ਪਾਈ ਹੋਈ।
ਸੂਟ ਸੂਟ ਕਿਹੜਾ ਪਾਇਆ ਸੀਗਾ ਉਦੋਂ? ਅੱਛਾ, ਦੋਨਾਂ ਦੇ ਕੱਢਵੀਆਂ ਜੁੱਤੀਆਂ ਹੈਂ।
ਹਾਂ, ਕੱਢਵੀਆਂ ਜੁੱਤੀਆਂ ਪਾਈਆਂ ਹੋਈਆਂ।
ਮੇਰੇ ਬਾਪੂ ਨੇ ਤਾਂ ਪੋਥਾ ਬੰਨਿਆ ਹੋਊਗਾ ਨਾ?
ਉਹਦੇ ਤਾਂ ਪੋਥਾ ਸੀ।
ਹੂੰ, ਪੋਥੇ ਨਾਲ ਬਹੁਤ ਟੌਰ ਹੁੰਦੀ ਸੀ ਬੰਦੇ ਦੀ।
ਹਾਂ, ਪੋਥਾ ਪਾਉਣਾ ਆਉਂਦਾ ਉਹ ਤਾਂ।
ਅਤੇ ਫਿਰ ਤੁਹਾਡੇ ਸੂਟ ਕਿਹੜੇ, ਮਤਲਬ ਕਿ ਕਾਹਦਾ ਪਾਇਆ ਸੀ ਤੁਸੀਂ ਉਦੋਂ? ਕਿਹੜਾ ਰਿਵਾਜ਼ ਸੀਗਾ ਸੂਟਾਂ ਦਾ, ਮਤਲਬ ਕੀ ਨਾਮ ਸੀਗਾ ਉਹਨਾਂ?
ਜਾਂ ਸੂਟਾਂ ਦਾ ਤਾਂ ਉਹਨਾਂ ਦਾ ਜ਼ਿਆਦਾ ਹੈਗਾ ਸੀ ਲੇਡੀਮੈਂਟ, ਇੱਕ ਟਾਪਟਾ ਹੁੰਦਾ।
ਲੇਡੀ ਮਿੰਟਨ। ਅੱਛਾ।
ਇੱਕ ਹੋਰ ਇੱਕ ਹੋਰ ਨਾਮ ਦੀ ਖਾਨੀ, ਉਹ ਹੁਣ ਮੈਂ ਭੁੱਲ ਗਈ।
ਅੱਛਾ, ਉਹੋ ਜਿਹੇ ਸੂਟ ਪਾਉਂਦੀਆਂ ਸੀ ਤੁਸੀਂ ਹੈਂ? ਖੀਫ ਖਾਨ ਵੀ ਸੀਗਾ ਨਾ?
ਖੀਣ ਖਾਪ, ਹਾਂ।
ਹਾਂ।
ਕਈ ਨਾਂ ਤੇ ਉਹ ਮੈਂ ਭੁੱਲੀ ਫਿਰਦੀ ਆ ਨਾਂ।
ਟੈਰੀ ਕਾਟ, ਟੈਰੀ ਰੂਬੀਆ।
ਟੈਰੀ ਕਾਟ, ਹਾਂ, ਟੈਰੀ ਰੁਪਈਆ, ਹਾਂ।
ਹੂੰ, ਖਾਸੇ ਨਾਮ ਸੀਗੇ।
ਜਾਂ ਤਾਂ ਕੁੜਤੀ ਕਿ ਮਲਮਲ ਦੀ, ਕੁੜਤੀ ਮਲਮਲ ਦੀ ਪਾ ਕੇ ਗਈ ਸੀ ਐਨ ਵਧੀਆ।
ਹਾਂ। ਅੱਛਾ, ਕੁੜਤੀ ਮਲਮਲ ਦੀ ਉਦੋਂ ਰਿਵਾਜ਼ ਸੀਗਾ, ਤਾਂ ਹੀ ਉਦੋਂ ਗੀਤ ਚੱਲੇ ਹੋਏ ਨੇ ਕੁੜਤੀ ਮਲਮਲ ਦੀ ਤੇ।
ਹਾਂ, ਕੁੜਤੀ ਕੁੜਤੀ ਕਹਿੰਦੀਆਂ ਹੁੰਦੀਆਂ ਕੁੜਤੀ ਮਲਮਲ ਦੀ, ਭਾਫਾਂ ਛੱਡੇ ਸਰੀਰ।
ਹੂੰ। ਹਾਏ।
ਹਾਂ, ਐਂ ਬੋਲੀ ਪਾਉਂਦੀ ਆ ਉਹਦੀਆਂ।
ਹਾਏ ਲੈ, ਸੁਣ ਲਓ ਕੜਾਕੇ ਦੀ ਬੋਲੀ ਬੇਬੇ ਤੋਂ।
ਹਾਂ,
ਬੇਬੇ ਤਾਂ ਗੱਲਾਂ ਕਰਦੀ ਕਰਦੀ ਬੋਲੀਆਂ ਪਾ ਦਿੰਦੀ ਹੈ।
ਦੇਖ ਲੈ,
ਹਾਏ ਬੇਬੇ, ਸੱਚੀ।
ਭਾਫਾਂ ਛੱਡੇ ਸਰੀਰ, ਕੁੜਤੀ ਮਲਮਲ ਦੀ।
ਹਾਏ ਰੱਬਾ, ਬੇਬੇ ਤਾਂ ਬਾਹਲੀਆਂ ਬੋਲੀਆਂ ਜਾਣ ਦੇ ਲੈ, ਹੁਣ ਫਿਰ ਬੋਲੀ ਪਾਤੀ। ਲੈ ਦੱਸ, ਜਿਹੜੀ ਚੀਜ਼ ਦਾ ਨਾਮ ਪੁੱਛਦੇ ਆ ਉਸ ਤੇ ਬੋਲੀ ਪਾ ਦਿੰਦੇ ਨੇ।
ਪਾਉਂਦੀਆਂ ਨਹੀਂ ਅਸੀਂ ਪਾਉਂਦੀਆਂ ਤੀਆਂ।
ਅੱਛਾ, ਐ ਟੌਰ ਕੱਢ ਕੇ ਗਏ ਸੀ ਹੈਂ?
ਹਾਂ, ਟੌਰ ਕੱਢ ਕੇ ਸਾਈਕਲ ਤੇ ਗਏ ਜਦ ਕਿਹੜਾ ਤੇ ਬੀਬੀ ਮੋਟਰਸਾਈਕਲ।
ਸਾਈਕਲ ਤੇ ਬੈਠ ਗਏ ਹੈ। ਹਾਂ, ਸਾਈਕਲ ਮਸ਼ਹੂਰ ਸੀਗੇ।
ਸਾਈਕਲ ਮਸ਼ਹੂਰ ਤੇ।
ਸੋਨੂੰ ਸਾਈਕਲ ਤੁਹਾਡੇ ਪੇਕਿਆਂ ਤੋਂ ਮਿਲਿਆ ਸੀ ਹੈਂ?
ਪੇਕਿਆਂ ਤੋਂ, ਹਾਂ, ਮੇਰੇ ਪੇਕਿਆਂ ਨੇ ਦਿੱਤਾ ਸੀ ਇਹਨੂੰ ਸਾਈਕਲ ਦਿੱਤਾ ਤੇਰੇ ਬਾਪੂ ਨੂੰ।
ਹਾਂ, ਕੈਂਠਾ ਕੈਂਠਾ ਪਾਇਆ।
ਕੈਂਠਾ ਪਾਇਆ। ਹਾਂ, ਮੈਨੂੰ ਪੰਜ ਟੂਮਾਂ ਪਾਈਆਂ ਤੀਆਂ, ਸਿੰਘ ਤੇ ਬੀਟ ਵਾਲੀਆਂ ਹੈਂ, ਫਿਰ ਗਲ ਨੂੰ ਪਾਈ।
ਹਾਂ। ਹੂੰ ਹੂੰ। ਬੇਬੇ,
ਹਾਂ ਭਾਈ।
ਜਿਵੇਂ ਕਿਸੇ ਦਾ ਕੋਈ ਜੀਅ ਕਰਨ ਲੱਗ ਗਿਆ ਖਾਣ ਨੂੰ ਤੇ ਉਹਨੂੰ ਕੋਈ ਸ਼ਹਿਰ ਮੰਡੀ ਕੋਈ ਲੈ ਜਾਂਦੇ ਸੀਗੇ ਖਵਾਉਣ ਵਾਸਤੇ ਉਹਦੇ ਘਰ ਵਾਲਾ?
ਉਹ ਘਰ ਵਾਲੇ ਭਾਈ ਬਥੇਰੇ ਪਿਆਰ ਹੁੰਦਾ ਸੀ, ਪਿਆਰ ਤਾਂ ਵੱਧ ਹੁੰਦਾ ਸੀ। ਅੱਛਾ।
ਅੱਛਾ।
ਹਾਂ, ਬਹੁਤ ਪਿਆਰ ਹੁੰਦੇ ਤੇ ਜਦ ਬਣੇ ਹੋਏ ਤੇ ਜਾਣਾ ਸ਼ਹਿਰ ਮੰਡੀ ਖਵਾਉਂਦੇ ਤੇ।
ਹਾਂ। ਸਾਈਕਲ ਸੁੰਕਲ ਤੇ ਜਾਂਦੇ ਹੋਵੋਗੇ ਫਿਰ ਤਾਂ, ਕੋਈ ਦਵਾਈ ਬੂਟੀ ਲੈਣ ਜਾਂਦੇ ਹੋਵੋਗੇ ਨਾ?
ਦਵਾਈ ਬੂਟੀ ਲੈਣ ਜਾਂਦੇ ਸਾਈਕਲ 'ਤੇ।
ਹਾਂ।
ਉੱਥੇ ਦਵਾਈ ਬੂਟੀ ਪਹਿਲਾਂ ਲੈਣੀ ਡਾਕਟਰ ਤੋਂ ਭਾਈ, ਫਿਰ ਆਪਣੀਆਂ ਕਹਿੰਦਾ ਕੁਛ ਖਾ ਲੈ, ਜਿਹੜਾ ਕੁਛ ਖਾਣਾ ਅੱਜ, ਹੈਂ ਅੱਜ ਜਿਹੜਾ ਜੀ ਜੀ ਕਰਦਾ ਜਿਹੜੀ ਚੀਜ਼ ਨੂੰ ਉਹ ਖਾ ਲੈ।
ਆਏ ਹਾਏ, ਅੱਜ ਤਾਂ ਮੌਕਾ, ਅੱਜ ਤਾਂ ਫਿਰ ਪਿੰਡੋਂ ਸ਼ਹਿਰ ਚ ਆਏ ਹੋਏ ਆ।
ਅੱਜ ਮੌਕਾ, ਅੱਜ ਮੇਰਾ ਵੀ ਟਾਈਮ ਹੈ, ਅੱਜ ਮੇਰਾ ਵੀ ਟਾਈਮ ਹੈ, ਅੱਜ ਤੇਰਾ ਵੀ ਟਾਈਮ ਹੈ। ਨਹੀਂ ਮੈਂ ਤਾਂ ਖੇਤਾਂ 'ਚ ਜਾ ਵੜਨਾ, ਮੇਰੇ ਖੇਤਾਂ ਦੇ ਕੰਮ ਨਹੀਂ ਮੁੱਕਣੇ।
ਹਾਂ, ਇੱਥੇ ਸਹੀ ਗੱਲ ਹੈ।
ਹੈਂ ਮੈਂ ਤੈਨੂੰ ਫਿਰ ਉੱਥੇ ਭਾਈ ਕਦੇ ਜਲੇਬੀਆਂ ਖਾ ਲਈਆਂ, ਕਦੇ ਸਮੋਸੇ ਖਾ ਲਏ।
ਫਿਰ ਕੀ ਖਾਂਦੇ ਸੀ ਬੇਬੇ? ਹਾਏ ਹਾਏ।
ਹਾਂ, ਕਦੇ ਉਹ ਹੋਟਲ 'ਚ ਵੜ ਗਏ, ਕਦੇ ਉਹ ਹੋਟਲ 'ਚ ਵੜ ਗਏ, ਕਦੇ ਚਾਹ ਪੀ ਲਈ।
ਆਹ ਦੇਖੋ ਜੀ, ਬੇਬੇ ਵੀ ਦੇਖੋ, ਕਹਿੰਦੀ ਕਹਿੰਦੀ ਕਿ ਬਥੇਰਾ ਕੁਛ ਖਾ ਕੇ ਆਇਆ ਕਰਦੇ। ਉਸ ਟਾਈਮ ਵੀ ਜਰਾਂ ਜਾਂਦੀਆਂ ਸੀਗੀਆਂ ਬਾਹਰ ਖਾਣ ਪੀਣ ਵਾਸਤੇ। ਦੇਖੋ, ਜਦੋਂ ਕੋਈ ਦਵਾਈ ਬੂਟੀ ਲੈਣ ਜਾਂਦੇ ਸੀ, ਕਹਿੰਦੇ ਪੂਰਾ ਰੱਜ ਪੁੱਜ ਕੇ ਆਉਂਦੀਆਂ ਸੀ ਸ਼ਹਿਰ 'ਚੋਂ। ਬੇਬੇ, ਜੇ ਘਰੇ ਦਿਲ ਕਰਨ ਲੱਗ ਜਾਂਦਾ ਸੀ ਖਾਣ ਨੂੰ, ਫਿਰ ਘਰ ਵਾਲਾ ਘਰੇ ਲਿਆ ਦਿੰਦਾ ਸੀ ਕੁਛ ਖਾਣ ਵਾਸਤੇ ਕਿ ਜਾਂ?
ਘਰੇ ਜੇ ਕੋਈ ਚੀਜ਼ ਨੂੰ ਜੀਅ ਕਰਦਾ ਉਹ ਲਿਆ ਕੇ ਦਿੰਦਾ। ਜੇ ਮੈਂ ਚੀਜ਼ ਬਣਾਉਣੀ ਆ ਫਿਰ ਸਾਰੇ ਟੱਬਰ ਨੇ ਖਾਣੀ ਆ। ਹਾਂ, ਸਾਰਿਆਂ ਦੀ ਚੀਜ਼ ਬਣੂ, ਆਏਂ ਨਹੀਂ ਵੀ ਮੈਂ ਇਕੱਲੀ ਨੇ ਖਾ ਲਈ ਹੈ, ਬਈ ਤੀਵੀਂ ਮਨੁੱਖ ਨੇ ਖਾ ਲਈ, ਸਾਰੇ ਟੱਬਰ ਨੇ ਖਾਣੀ ਆ ਫਿਰ।
ਅੱਛਾ, ਵੀ ਸਾਰਿਆਂ ਲਈ ਬਣੂਗੀ ਜੇ ਚੀਜ਼ ਬਣੂਗੀ।
ਚੀਜ਼ ਲਿਆ ਕੇ ਦਿੰਦਾ ਸੀ ਵੀ ਲੈ ਬਣਾ ਲੈ।
ਹਾਂ। ਅੱਛਾ, ਤੇ ਫਿਰ ਉਹ ਤਾਂ ਅਗਲਾ ਖੇਤਾਂ 'ਚ ਹੀ ਰਹਿੰਦਾ ਸੀਗੇ ਪਹਿਲਾਂ ਤਾਂ, ਹਨਾ?
ਹਾਂ, ਉਹ ਤਾਂ ਫਿਰ ਪਹਿਲਾਂ ਖੇਤਾਂ ਦੇ ਕੰਮ ਨਹੀਂ ਤੇ ਮੁੱਕਦੇ।
ਵੀ ਖੇਤ 'ਚੋਂ ਘਰ, ਘਰ 'ਚੋਂ ਖੇਤ, ਹਨਾ?
ਹਾਂ, ਘਰ ਚੋਂ ਖੇਤ, ਕਦੇ ਮੈਸਾਂ ਨਵਾ ਲੈ, ਹਲ ਵਾਹ ਲੈ, ਗੁੱਡ ਲੈ, ਗੁੱਡ ਗਡਈਆ ਕਰ ਲੈ।
ਹਾਂ। ਹਾਂ, ਵਾਹ ਬਈ ਵਾਹ। ਹਾਂ, ਕਦੇ ਹਲਟ ਚਲਾ ਲੈ ਹਨਾ, ਪਾਣ ਲਾ ਲਓ,
ਹਾਂ, ਹਲਟ ਚਲਾ ਲੈ, ਮੱਕੀਆਂ ਗੁੱਡ ਲੈ, ਪਕਾਹਾਂ ਗੁੱਡ ਲੈ, ਇਹੋ ਜਿਹੇ ਕੰਮ ਤੇ।
ਮਿਰਚਾਂ ਗੁੱਡ ਲਓ।
ਮਿਰਚਾਂ ਗੁੱਡ ਲਓ, ਜਦ ਚੌਲ ਕਿਹੜੇ ਤੇ
ਕਪਾਹਾਂ ਚੁਗਿਆ ਕਰਦੇ ਨਾ।
ਪਕਾਹਾਂ ਚੁਗਿਆ ਕਰਦੇ, ਮੱਕੀਆਂ ਤੋੜਿਆ ਕਰਦੇ।
ਹਾਂ,
ਜਦ ਤਾਂ ਇਹੋ ਜਿਹੇ ਕੰਮ ਤੇ।
ਸਹੀ ਗੱਲ ਹੈ। ਉਦੋਂ ਕਿੱਥੋਂ ਘਰ ਵਾਲੇ ਵਿਚਾਰੇ ਖਵਾ ਦੇਣਗੇ, ਲਿਆ ਲਿਆ ਨਾ।
ਕਿੱਥੋਂ ਖਵਾਉਂਦੇ ਜਦ ਆਪ ਹੀ ਬਾਹਰ ਖੇਤਾਂ 'ਚ ਆਪ ਵੀ ਖੇਤਾਂ 'ਚ ਕਰਦੀਆਂ ਤੀਆਂ ਅਸੀਂ ਵੀ।
ਖੇਤਾਂ 'ਚ ਹੀ ਕੰਮ ਕਰੀ ਜਾਣਾ ਨਾ। ਹਾਂ, ਨਾਲੇ ਖੇਤ 'ਚ ਜਾਂਦੀ ਸੀ, ਨਾਲੇ ਘਰੇ ਕੰਮ ਕਰਦੀਆਂ ਸੀ ਨਾ।
ਮੈਂ ਘਰੇ ਕੰਮ ਕਰਦੀ ਹਾਂ, ਰੋਟੀਆਂ ਪਕਾ ਕੇ ਤਿੰਨ ਤਿੰਨ ਟਾਈਮ ਰੋਟੀ ਲੈ ਕੇ ਜਾਣੀ।
ਹਾਂ। ਅੱਛਾ।
ਠੀਕ ਹੈ। ਬੇਬੇ, ਫਿਰ ਮੈਨੂੰ ਐ ਵੀ ਦੱਸੋ ਵੀ ਮੇਰੇ ਬਾਪੂ ਜੀ ਨੇ ਤੁਹਾਨੂੰ ਕਦੇ ਕੁਛ ਖਵਾਇਆ ਹੈ?
ਹਾਂ ਭਾਈ। ਹਾਂ।
ਕਦੇ ਲੈ ਕੇ ਗਏ ਨੇ ਸ਼ਹਿਰ ਮੰਡੀ?
ਉਹ ਸ਼ਹਿਰ ਮੰਡੀ ਜਾਂਦੇ ਤੇ ਜ਼ਿਆਦਾ ਨਾ ਪੇਕਿਆਂ ਨੂੰ ਮੈਨੂੰ ਛੱਡਣ ਜਾਂਦਾ ਕਦੇ ਵੀ ਚੱਲ ਅੱਜ ਮੈਨੂੰ ਸਾਈਕਲ 'ਤੇ ਤੂੰ ਹੀ ਛੱਡਿਆ, ਜਾਂ ਬੱਸਾਂ ਗੱਡੀਆਂ ਕਿਹੜੀਆਂ ਹੁੰਦੀਆਂ ਤੀਆਂ।
ਹੂੰ ਹੂੰ ਹੂੰ
ਹਾਂ, ਸਾਈਕਲ 'ਤੇ ਜਾਂਦੇ ਜਦ ਉੱਥੇ ਖਾ ਲੈ ਖਵਾ ਕੇ ਲੈ ਕੇ ਜਾਂਦਾ ਸਾਰਾ ਕੁਛ।
ਕੀ ਖਾ ਕੇ ਜਾਇਆ ਕਰਦੇ ਬੀਬੀ ਫਿਰ ਤੁਸੀਂ ਸ਼ਹਿਰ ਚੋਂ?
ਪਿਆਰੀ ਬਥੇਰੀ ਸੀ ਵੀਰੇ ਬਾਪੂ ਨੂੰ, ਮੈਨੂੰ ਵੀ ਪਿਆਰ ਬਥੇਰਾ ਸੀ ਬਾਪੂ ਦਾ।
ਆਏ ਹਾਏ, ਹੁਣ ਕੀ ਹੈ ਨਹੀਂ, ਲੈ ਦੱਸ ਲੈ।
ਹਾਂ, ਪਿਆਰ ਤਾਂ ਹੁੰਦੀ ਆ, ਪਿਆਰ ਹੁਣ ਕਿਤੇ ਨਾ, ਪਿਆਰ ਕਿਤੇ ਹੁਣ ਥੋੜ੍ਹੇ ਹੋ ਗਏ?
ਹੁਣ ਵੀ ਮੇਰੇ ਬਾਪੂ ਤਾਂ ਹੁਣ ਵੀ ਕਰਦੇ ਨੇ।
ਪਿਆਰ ਨਹੀਂ ਥੋੜ੍ਹੇ ਹੁੰਦੇ, ਜਾਂ ਸੁੱਖ ਨਾਲ ਧੀਆਂ ਪੁੱਤ ਹੋ ਜਾਂਦੇ ਨੇ, ਫੇਰ ਆਪਾਂ ਨੂੰ ਘਟਾਉਣਾ ਪੈਂਦਾ ਥੋੜ੍ਹਾ ਘਣਾ, ਬੰਦੇ ਬੁੜੀ ਦਾ ਪਿਆਰ ਨਹੀਂ ਘਟਦਾ।
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ।
ਹਾਂ,
ਇਹ ਤਾਂ ਰੀਤ ਹੈ ਨਾ।
ਇਹ ਰੀਤ ਹੈ।
ਹਾਂ, ਤੇ ਫਿਰ ਤੁਸੀਂ ਕੀ ਖਾ ਕੇ ਜਾਂਦੇ ਸੀ ਬੀਬੀ?
ਅਸੀਂ ਖਾ ਕੇ ਜਾਂਦੇ, ਕਦੇ ਜਲੇਬੀਆਂ ਖਾ ਲਈਆਂ, ਕਦੇ ਬਰਫੀ ਖਾ ਲਈ।
ਹਾਂ, ਹਾਂ, ਇੱਥੇ ਬਰਫੀ।
ਹਾਂ, ਬਰਫੀ।
ਹਾਂ, ਬਾਪੂ ਬਰਫੀਆਂ ਖਵਾਉਂਦਾ ਸੀ।
ਹਾਂ ਹਾਂ, ਉਹ ਕਹਿੰਦਾ ਉਹ ਕਹਿੰਦਾ ਨਾ ਫੇਰ ਕਹਿੰਦਾ ਨਿੱਤੇ ਨਿੱਤੇ ਨਹੀਂ ਬਜ਼ਾਰੀ ਆਉਣਾ, ਖਾ ਲੈ ਬਿੱਲੋ ਨਾਸਪਾਤੀਆਂ।
ਹਾਂ। ਹਾਂ, ਇੱਥੇ ਨਾਸਪਤੀਆਂ ਖਵਾਉਂਦੇ ਸੀ।
ਹਾਂ, ਨਾਸਪਾਤੀਆਂ ਖਵਾਉਂਦਾ ਸੀ।
ਆਹ ਦੇਖੋ ਜੀ, ਬੇਬੇ ਦੇਖੋ ਦੱਸਣ ਲੱਗ ਰਹੀ ਆਪਦੀਆਂ ਸਾਰੀਆਂ ਗੱਲਾਂ। ਕਹਿੰਦੀ ਮੈਨੂੰ ਤਾਂ ਨਾਸਪਤੀਆਂ ਖਵਾਉਂਦੇ ਸੀ ਕਿ ਤੁਹਾਡੇ ਬਾਪੂ ਜੀ।
ਹਾਂ, ਨਿੱਤੇ ਨਿੱਤੇ ਨਹੀਂ ਕਹਿੰਦਾ ਬਜ਼ਾਰੀ ਆਉਣਾ, ਖਾ ਲੈ ਬਿੱਲੋ ਨਾਸਪਾਤੀਆਂ।
ਖਾ ਲੈ ਬਿੱਲੋ ਨਾਸਪਤੀਆਂ, ਨਿੱਤ ਨਿੱਤ ਨੀ ਸ਼ਹਿਰ ਨੂੰ ਆਣਾ।
ਹਾਂ, ਆਉਣਾ।
ਵਾਹ ਬਈ ਵਾਹ, ਬੇਬੇ ਨੇ ਬੋਲੀ ਵੀ ਪਾਤੀ ਦੇਖੋ ਨਾਲ ਦੀ ਨਾਲ। ਬੇਬੇ, ਪਹਿਲਾਂ ਕੁੜੀਆਂ ਨੂੰ ਮਤਲਬ ਕਿ ਕਹਿੰਦੇ ਸਹੁਰੇ ਪੇਕੇ ਜਦੋਂ ਵਗ ਜਾਂਦੀਆਂ ਸੀ, ਫਿਰ ਨਾ ਉਹ ਕਹਿੰਦੇ ਆਨੇ ਬਹਾਨੇ ਮਿਲਣ ਜਾਂਦੇ ਹੁੰਦੇ ਸੀ ਹੈਂ ਪਹਿਲਾਂ, ਕਿਉਂਕਿ ਲੁੱਕ ਕੇ ਰਹਿੰਦੀਆਂ ਸੀ ਕੁੜੀਆਂ ਨਾ।
ਲੁੱਕ ਕੇ ਰਹਿੰਦੇ ਸੀ, ਹਾਂ।
ਕਿੰਨੇ ਕਿੰਨੇ ਮਹੀਨੇ ਵਾਪਸ ਨਹੀਂ ਆਉਂਦੀਆਂ ਸੀ ਸਹੁਰੇ, ਹੈ ਨਾ?
ਨਾ ਨਾ,
ਹਾਂ, ਐਦਾਂ ਹੁੰਦਾ ਸੀ।
ਐਦਾਂ ਹੁੰਦਾ ਸੀ, ਕੋਈ ਨਾ ਭਾਈ ਦੋ ਮਹੀਨਿਆਂ ਮਗਰੋਂ ਆ ਗਈ, ਕੋਈ ਤਿੰਨ ਮਹੀਨਿਆਂ ਮਗਰੋਂ ਆ ਗਈ।
ਹੂੰ
ਜਦ ਉਹਦਾ ਹੌਲ ਉੱਠਣਾ, ਉਹਨੇ ਮਿਲਣ ਜਾਣਾ, ਉਹ ਮੇਰੇ ਵਰਗੀ ਨੇ ਲੁੱਕ ਜਾਣਾ, ਸਾਹਮਣੇ ਨਾ ਹੋਣਾ।
ਹੂੰ ਸੋਨੂੰ ਮੇਰੇ ਬਾਪੂ ਜੀ ਦੇਖਣ ਜਾਇਆ ਕਰਦੇ?
ਦੇਖਣ ਜਾਇਆ ਕਰਦੇ ਤੇ ਭਾਈ ਮੈਂ ਕਦੇ ਸਾਹਮਣੇ, ਹਾਂ, ਸਾਹਮਣੇ ਨਹੀਂ ਹੋਈ ਕਦੇ।
ਮੇਰੇ ਬਾਪੂ ਜੀ।
ਨਾ, ਬਾਅਦ 'ਚ, ਹਾਂ ਹਾਂ, ਫਿਰ ਸਾਹਮਣੇ ਨਹੀਂ ਹੁੰਦੀ।
ਅੱਛਾ, ਵੀ ਜਦੋਂ ਤੁਹਾਡਾ ਵਿਆਹ ਹੋ ਗਿਆ ਸੀ ਬਾਅਦ ਚ ਹੈਂ, ਜਦੋਂ ਤੁਸੀਂ ਪੇਕੇ ਹੁੰਦੇ ਸੀ। ਅੱਛਾ, ਫਿਰ ਤੁਸੀਂ ਲੁਕ ਜਾਂਦੇ ਸੀ?
ਹੂੰ, ਲੁੱਕ ਜਾਂਦੀ ਸੀ।
ਲੁਕ ਜਾਂਦੇ ਸੀ ਤੁਸੀਂ?
ਉਹ ਬੈਠਾ ਝਾਕਦਾ ਹੀ ਰਹਿੰਦਾ ਵੀ ਹੁਣ ਵੀ ਨਿਕਲੀ ਬਾਹਰ, ਹੁਣ ਵੀ ਨਿਕਲੀ। ਉਹ ਫੇਰ ਮੁੜ ਆਉਂਦਾ ਉੱਕਣ ਨੂੰ ਵਿਚਾਰਾ ਕੱਚਾ ਹੋ ਕੇ, ਕੱਚਾ ਹੋ ਕੇ।
ਆ ਬਾਪੂ ਜੀ ਨੂੰ ਰਾਹ ਨਹੀਂ ਦਿੰਦੀ ਸੀ ਬੇਬੇ, ਕਿਤੇ ਮੈਨੂੰ ਲੈ ਨਾ ਜਾਵੇ ਆਉਣੀ।
ਨਾ, ਸਾਹਮਣੇ ਨਹੀਂ ਹੁੰਦੀ ਜ਼ਿਆਦਾ ਕੋਈ ਵੀ।
ਅੱਛਾ, ਕੁੜੀਆਂ ਲੁੱਕ ਕੇ ਰਹਿੰਦੀਆਂ ਸੀ ਨਾ।
ਕੁੜੀਆਂ ਲੁੱਕ ਕੇ ਰਹਿੰਦੀਆਂ ਤੀਆਂ।
ਦੇਖ ਲਓ, ਨਾਲੇ ਦੇ ਲੈ ਵਿਆਹੀਆਂ ਹੁੰਦੀਆਂ ਸੀ, ਨਾਲੇ ਸਹੁਰੇ ਘਰ ਰਹਿ ਕੇ ਜਾਂਦੀਆਂ ਸੀ, ਨਾਲੇ ਫੇਰ ਵੀ ਲੁਕਦੀਆਂ ਸੀ ਜਾ ਕੇ ਪਿੰਡ।
ਨਾ ਬੇ ਨਾ ਫੇਰ ਵੀ ਲੁਕਦੀਆਂ ਤੀਆਂ।
ਦੇਖੋ ਨਾ ਕਿਹੋ ਜਿਹਾ ਜ਼ਮਾਨਾ ਸੀਗਾ ਬੀਬੀ, ਹਨਾ?
ਹਾਂ, ਦੇਖ ਲੈ, ਜ਼ਿਆਦਾ ਇਹੋ ਜਿਹਾ ਜ਼ਮਾਨਾ ਸੀ।
ਉਹ ਤਾਂ ਸਹੀ ਹੈ ਗੱਲ। ਹਾਂ,
ਹੁਣ ਤਾਂ ਫੋਨਾਂ 'ਤੇ ਗੱਲਾਂ ਚੱਲਦੀਆਂ ਨੇ। ਹੈਂ, ਹਾਂ, ਹੁਣ ਤਾਂ ਫੋਨ 'ਤੇ ਪਹਿਲਾਂ ਹੀ ਵਿਆਹ ਤੋਂ ਅੱਗੋਂ ਹੀ, ਤੂੰ ਕਿੱਥੇ ਆ, ਮੈਂ ਕਿੱਥੇ ਆ, ਆਪਾਂ ਵਿਆਹ ਕਦ ਕਰਾਈਏ?
ਫੋਨ ਤੇ ਗੱਲਾਂ ਚੱਲਦੀਆਂ ਨੇ ਕਹਿੰਦੀ। ਅੱਛਾ। ਹਾਏ ਤੇ
ਹਾਂ, ਲੈ ਬਿੱਲੋ ਹੁਣੇ ਕਰਾ ਲੈ।
ਆਪਣਾ ਵਿਆਹ ਛੇਤੀ ਹੋ ਜੇ। ਹੁਣ ਤਾਂ ਫੋਨ ਤੇ ਚੱਲਦੇ ਨੇ ਕੰਮ।
ਸਹੀ ਗੱਲ ਹੈ, ਹੁਣ ਤਾਂ ਹੀ ਵਿਆਹ ਹੋ ਜਾਂਦੇ ਨਾਲੇ ਨਾ ਇਹ ਪਤਾ ਹੁੰਦਾ ਹੈ, ਭੂੜਾ ਨਾ ਪਾਪੜੀ ਪਟੱਕ ਬਹੂ ਆਵੜੀ।
ਆਵੜੀ।
ਪਹਿਲਾਂ ਹੀ ਕੜਾਈਆਂ ਚੜਦੀਆਂ ਸੀ।
ਪਹਿਲੇ ਹੀ ਕੜਾਈਆਂ।
ਮਹੀਨਾ ਮਹੀਨਾ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਸੀ ਨਾ, ਹੁਣ ਤਾਂ ਬਸ ਮਿੰਟ 'ਚ ਹੀ ਪਤਾ ਲੱਗਦਾ ਫਲਾਣੇ ਦੀ ਮੁੰਡੇ ਦਾ ਵਿਆਹ ਹੋ ਗਿਆ, ਫਲਾਣੇ ਦੀ ਕੁੜੀ ਦਾ ਵਿਆਹ ਹੋ ਗਿਆ।
ਕੁੜੀ ਦਾ ਵਿਆਹ ਹੋ ਗਿਆ।
ਸਹੀ ਗੱਲ ਹੈ ਬੇਬੇ, ਕਈਆਂ ਦੇ ਤਾਂ ਇੱਦਾਂ ਹੀ ਵਿਆਹ ਹੋ ਜਾਂਦੇ ਨੇ। ਕਈ ਲੋਕ ਨੇ ਮਤਲਬ ਕਿ ਜਿਹੜੇ ਚੰਗੀ ਤਰ੍ਹਾਂ ਮਤਲਬ ਕਿ ਵੀ ਸਾਰਿਆਂ ਨੂੰ ਸੱਦਦੇ ਨੇ, ਬੁਲਾਉਂਦੇ ਨੇ, ਵਿਆਹ ਵੀ ਕਰਦੇ ਨੇ। ਹਾਂ, ਕਈਆਂ ਦੇ ਵਧੀਆ ਵੀ ਹੁੰਦੇ ਨੇ।
ਵਧੀਆ ਹੁੰਦੇ ਨੇ।
ਤੇ ਹਾਂ ਵੀ
ਕਈਆਂ ਦਾ ਤਾਂ ਐਂ ਹੁੰਦੇ ਨੇ ਨਾ, ਨਹੀਂ ਉਹ ਫਲਾਣੇ ਮੁੰਡੇ ਦਾ ਵਿਆਹ ਹੋ ਗਿਆ, ਨਹੀਂ ਬਹੂ ਲਿਆਇਆ ਉਹ ਤਾਂ।